ਅਸੀਂ ਲਗਭਗ ਚਾਰ ਪੰਜ ਸੌ ਬੱਚੇ ਨੂੰ ਪੜ੍ਹਾ ਚੁੱਕੇ ਹਾਂ ਲੁਧਿਆਣੇ ਵਿੱਚ, ਕਿਉਂਕਿ ਅਸੀਂ ਤੀਹ ਚਾਲੀ ਤੋਂ ਵੱਧ ਬੱਚੇ ਨਹੀਂ ਰੱਖ ਸਕਦੇ ਰੱਖਦੇ ਤੇ ਤੀਹ ਚਾਲੀ ਬੱਚਿਆਂ ਦੀ ਕਲਾਸਾਂ ਸਾਡੀਆਂ ਹਰ ਸਾਲ ਹੁੰਦੀਆਂ ਹੈਗੀਆਂ ਔਰ ਉਹਨਾਂ ਵਿੱਚੋਂ ਪੰਜ ਛੇ ਬੱਚਿਆਂ ਨੇ ਸਿਵਲ ਸਰਵਿਸਿਜ਼, ਜਿਹੜੀ ਸਟੇਟ ਸਿਵਲ ਸਰਵਿਸਿਜ਼ ਔਰ ਦੂਜੀ ਅਲਾਈਡ ਸਰਵਿਸਿਜ਼ ਔਰ ਸੈਂਟਰਲ ਸਿਵਲ ਸਰਵਿਸਿਜ਼ ਕਲੀਅਰ ਕੀਤੀ ਹੈ।
ਜੀ। ਜੀ।
ਲੁਧਿਆਣੇ ਦੇ ਇੱਕ ਆਫੀਸਰ ਨੇ ਪੀਪੀਐਸ ਕਲੀਅਰ ਕੀਤੀ ਸੀ ਉਹਨਾਂ ਨੇ ਸਟੇਟ ਸਰਵਿਸਿਜ਼। ਉਹ ਤਾਂ ਪਿਛਲੇ ਸਾਲ ਸਾਡੇ ਬੱਚਿਆਂ ਨੂੰ Free ਪੜ੍ਹਾ ਕੇ ਵੀ ਗਏ ਨੇ, ਕਲਾਸਿਸ ਵੀ ਆ ਕੇ ਲੈ ਕੇ ਗਏ ਨੇ।
ਅੱਛਾ ਜੀ।
ਦੇਖੋ ਜੀ, ਸਾਡਾ ਜਿਹੜਾ ਕੋਚਿੰਗ ਦਾ ਲੈਵਲ ਹੈ, ਉਹ ਸਭ ਨਾਲੋਂ ਉੱਪਰਲਾ ਲੈਵਲ ਹੈ। ਅਸੀਂ ਉਹ 'ਚ ਕੋਈ ਆਪਣਾ ਕੰਪਰੋਮਾਈਜ਼ ਨਹੀਂ ਕਰਦੇ। ਬੱਚਿਆਂ ਨੂੰ ਦਿੱਲੀ ਜਾਣ ਦੀ ਕੋਈ ਜ਼ਰੂਰਤ ਨਹੀਂ ਹੈ। ਅਸੀਂ ਜੋ ਗਾਈਡ ਕਰਨਾ, ਜੋ ਇਹਨਾਂ ਨੇ ਕੋਚ ਕਰਨਾ, ਜੋ ਅਸੀਂ ਗਾਈਡ ਕਰਨਾ, ਅਸੀਂ ਕਰ ਦਿਆਂਗੇ। ਹਰ ਸਾਡੀ ਕੋਸ਼ਿਸ਼ ਰਹੇਗੀ ਹਰ ਮਹੀਨੇ ਕੋਈ ਨਾ ਕੋਈ ਕੁਆਲੀਫਾਈਡ ਵਰਕਿੰਗ ਬਿਊਰੋਕਰੈਟ ਬੁਲਾ ਕੇ ਬੱਚਿਆਂ ਨੂੰ ਗਾਈਡ ਕਰ ਜਾਇਆ ਕਰੇ।
ਫਸਟ ਆਫ ਆਲ ਤਾਂ ਬਹੁਤ ਵਧੀਆ ਇਨੀਸ਼ੀਏਟਿਵ ਹੈ ਫਰੋਮ ਸੰਕਲਪ ਕਿ ਉਹ ਇੰਨਾ Free ਆਫ ਕਾਸਟ ਸਭ ਨੂੰ ਬੁਲਾ ਕੇ ਤੇ ਮੈਰੀਟੋਰੀਅਸ ਸਟੂਡੈਂਟਸ ਨੂੰ ਬੁਲਾ ਕੇ ਅ, ਉਹਨਾਂ ਨੇ ਕੋਚਿੰਗ ਸਟਾਰਟ ਕੀਤੀ ਹੈ, ਸੈਸ਼ਨ ਸਟਾਰਟ ਕੀਤਾ ਹੈ। ਮਤਲਬ ਜਦੋਂ ਅਸੀਂ ਅੱਜ ਤੋਂ ਪੰਜ ਸਾਲ ਪਹਿਲਾਂ ਵੀ ਇੱਥੇ ਹੀ ਸੀ, ਸਾਡੇ ਵੀ ਇਹੀ ਕੁਐਸਚਨ ਸੀ, ਉਹੀ ਇਹਨਾਂ ਦੇ ਕੁਐਸਚਨਸ ਨੇ।
ਜੀ।
ਤਾਂ ਬਸ ਜਿੰਨਾ ਹੋ ਸਕੇ ਇਹਨਾਂ ਨੂੰ ਇੱਕ ਗਾਈਡੈਂਸ ਤੇ ਮੋਟੀਵੇਸ਼ਨ ਹਰ ਕਿਸੇ ਨੂੰ ਚਾਹੀਦੀ ਹੈ, ਉਹ ਜ਼ਰੂਰ ਦੇਣ ਦੀ ਕੋਸ਼ਿਸ਼ ਕੀਤੀ ਹੈ। ਐਕਚੁਅਲੀ ਕੰਪੀਟੀਸ਼ਨ ਬਹੁਤ ਜ਼ਿਆਦਾ ਹੈ।
ਜੀ।
ਤੁਸੀਂ ਆਪਾਂ ਤਾਂ ਇੱਥੇ ਬੈਠੇ ਹਾਂ, ਦਿੱਲੀ 'ਚ ਹੈ, ਦਿੱਲੀ 'ਚ ਹੋਰ ਬਹੁਤ ਜ਼ਿਆਦਾ ਸਟੂਡੈਂਟਸ ਨੇ।
ਹੂੰ।
ਤੁਸੀਂ ਕਿਸੇ ਬਾਰੇ ਸੁਣਦੇ ਹੋ, ਫਿਰ ਤੁਸੀਂ ਨੈਗੇਟਿਵ ਰਿਪੋਰਟਸ ਬਹੁਤ ਸੁਣਦੇ ਆ, ਕਿਉਂਕਿ ਪੋਜ਼ਿਟਿਵ ਤਾਂ ਬਹੁਤ ਘੱਟ ਅਸਰ ਕਰਦੀਆਂ, ਨੈਗੇਟਿਵ ਬਹੁਤ ਜ਼ਿਆਦਾ ਅਸਰ ਕਰਦੀਆਂ ਨੇ ਕਿ ਕਿਸੇ ਦੇ ਪੰਜ ਅਟੈਂਪਟ ਹੋ ਗਏ, ਨਹੀਂ ਹੋਇਆ, ਤਾਂ ਆਪਣੀਆਂ ਚੋਇਸਿਸ ਨੂੰ ਕੁਐਸਚਨ ਕਰਨ ਲੱਗ ਜਾਂਦੇ ਹੋ ਕਿ ਮੈਂ ਗਲਤ ਚੂਜ਼ ਕਰ ਲਿਆ।
ਬਿਲਕੁਲ। ਜੀ। ਹੂੰ। Ludhiana Times ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭਲੀਨ ਕੌਰ। ਇੱਕ ਖਾਸ ਜਿਹੜੀ ਜਾਣਕਾਰੀ ਵੀ ਹੈ, ਇੱਕ ਕਹਿ ਲਓ ਬਹੁਤ ਸੋਹਣਾ ਉਪਰਾਲਾ, ਜੋ ਕਿ ਅੱਜ ਕੱਲ੍ਹ ਯੂਥ ਦੇ ਵਿੱਚ ਇੱਕ ਕਰੇਜ਼ ਰਹਿੰਦਾ ਹੈ ਕਿ ਸਿਵਲ ਸਰਵਿਸਿਜ਼ ਦੀ ਪੜ੍ਹਾਈ ਕਿੱਥੋਂ ਕੀਤੀ ਜਾਵੇ, ਕੀ ਵਧੀਆ ਆਪਸ਼ਨਸ ਨੇ। ਤਾਂ ਸੰਕਲਪ ਦੇ ਵੱਲੋਂ ਅਸੀਂ ਪਹਿਲਾਂ ਵੀ ਬ- ਦਿਖਾਇਆ ਸੀ, ਸੰਕਲਪ ਦੇ ਵੱਲੋਂ ਇਹ ਉਪਰਾਲਾ ਕਾਫੀ ਚਿਰ ਦਾ ਸ਼ੁਰੂ ਕੀਤਾ ਤੇ ਅੱਜ ਸਟੂਡੈਂਟਸ ਵੀ ਮੌਜੂਦ ਨੇ ਤੇ ਸਾਡੇ ਨਾਲ ਸੰਕਲਪ ਦੀ ਟੀਮ ਮੌਜੂਦ ਹੈ, ਮੈਮ ਮੌਜੂਦ ਨੇ, ਜੋ ਕਿ ਇਸ ਵੇਲੇ ਬੱਚਿਆਂ ਨੂੰ ਜਾਣਕਾਰੀ ਦੇਣ ਵਾਸਤੇ ਪਹੁੰਚੇ ਹੈ। Free ਸੇਵਾ ਜਿਹੜੀ ਹੈ ਤੀਹ ਬੱਚਿਆਂ ਵਾਸਤੇ ਕੀਤੀ ਜਾ ਰਹੀ ਹੈ। ਗੱਲ ਮੈਮ ਮੌਜੂਦ ਨੇ। ਮੈਮ, ਕੀ ਕਹਿਣਾ ਚਾਹੁੰਦੇ ਹੋ, ਅੱਜ ਬੱਚਿਆਂ ਦੇ ਸਵਾਲ ਕਿਸ ਤਰੀਕੇ ਦੇ ਸੀਗੇ? ਕਿਉਂਕਿ ਤੁਸੀਂ ਅ, ਸ਼ਾਇਦ ਉਸ ਸਟੇਜ ਤੇ ਹੋ ਜਿੱਥੇ ਕਿ ਬੱਚੇ ਪਹੁੰਚਣਾ ਚਾਹੁੰਦੇ, ਬੱਚਿਆਂ ਨੂੰ ਹੈ ਕਿ ਅਸੀਂ ਸਿਵਲ ਸਰਵਿਸਿਜ਼ ਕਲੀਅਰ ਕਰੀਏ ਤੇ ਵਧੀਆ ਤੋਂ ਵਧੀਆ ਰੈਂਕ ਹਾਸਲ ਕਰੀਏ।
ਅ, ਨਹੀਂ, ਫਸਟ ਆਫ ਆਲ ਤਾਂ ਬਹੁਤ ਵਧੀਆ ਇਨੀਸ਼ੀਏਟਿਵ ਹੈ ਫਰੋਮ ਸੰਕਲਪ ਕਿ ਉਹ ਇੰਨਾ Free ਆਫ ਕਾਸਟ ਸਭ ਨੂੰ ਬੁਲਾ ਕੇ ਤੇ ਮੈਰੀਟੋਰੀਅਸ ਸਟੂਡੈਂਟਸ ਨੂੰ ਬੁਲਾ ਕੇ ਅ, ਉਹਨਾਂ ਨੇ ਕੋਚਿੰਗ ਸਟਾਰਟ ਕੀਤੀ ਹੈ, ਸੈਸ਼ਨ ਸਟਾਰਟ ਕੀਤਾ ਹੈ।
ਜੀ।
ਤੇ ਸੈਕੰਡਲੀ ਮਤਲਬ ਆਲਵੇਜ਼ ਮੇਰੇ ਲਈ ਤਾਂ ਇਹ ਪਲੇਜ਼ਰ ਹੀ ਹੈ ਟੂ ਗੈਟ ਐਨ ਓਪਰਚੁਨਿਟੀ ਕਿ ਮੈਨੂੰ ਇੰਟਰੈਕਟ ਕਰਨ ਦਾ ਮੌਕਾ ਮਿਲਦਾ ਸਟੂਡੈਂਟਸ ਨਾਲ। ਤੇ ਬਾਕੀ ਸਟੂਡੈਂਟਸ ਦੇ ਕੁਐਸਚਨਸ, ਯੈਸ, ਮਤਲਬ ਜਦੋਂ ਅਸੀਂ ਅੱਜ ਤੋਂ ਪੰਜ ਸਾਲ ਪਹਿਲਾਂ ਵੀ ਇੱਥੇ ਹੀ ਸੀ, ਸਾਡੇ ਵੀ ਇਹੀ ਕੁਐਸਚਨ ਸੀ, ਉਹੀ ਇਹਨਾਂ ਦੇ ਕੁਐਸਚਨਸ ਨੇ।
ਜੀ।
ਤਾਂ ਬਸ ਜਿੰਨਾ ਹੋ ਸਕੇ ਇਹਨਾਂ ਨੂੰ ਇੱਕ ਗਾਈਡੈਂਸ ਤੇ ਮੋਟੀਵੇਸ਼ਨ ਹਰ ਕਿਸੇ ਨੂੰ ਚਾਹੀਦੀ ਹੈ, ਉਹ ਜ਼ਰੂਰ ਦੇਣ ਦੀ ਕੋਸ਼ਿਸ਼ ਕੀਤੀ ਹੈ।
ਜੀ।
ਜਿੰਨੇ ਬਾਕੀ ਅਸੀਂ ਆਲਵੇਜ਼ ਅਵੇਲੇਬਲ ਹੈਗੇ ਹਾਂ ਸਭ।
ਤੁਸੀਂ ਡਿਪਟੀ ਕਹਿ ਲਓ ਰੈਂਕ ਦੇ ਉੱਤੇ ਹੋ, ਹੈ ਨਾ, ਇਨਕਮ ਟੈਕਸ ਦੇ ਆਫਿਸਰ। ਬਹੁਤ ਸਾਰੇ ਬੱਚੇ ਇਹਨਾਂ ਦੇ ਵਿੱਚੋਂ ਮੈਨੂੰ ਲੱਗਦਾ ਅ, ਅਗਰ ਤੀਹ ਹੈ ਤਾਂ ਵੀਹ ਪਲੱਸ ਤਾਂ ਬੱਚਿਆਂ ਦਾ ਇਹੀ ਹੋਏਗਾ ਕਿ ਅਸੀਂ ਵੀ ਇਸ ਰੈਂਕ ਤੱਕ ਪਹੁੰਚੀਏ। ਅ, ਕਿਹੜੀਆਂ ਖਾਸ ਚੀਜ਼ਾਂ ਜਿਹੜੀਆਂ ਤੁਸੀਂ ਇਹਨਾਂ ਨੂੰ ਕਨਵੇ ਕਰਨਾ ਚਾਹੁੰਦੇ ਹੋ?
ਖਾਸ ਚੀਜ਼ਾਂ ਤਾਂ ਬਸ ਇਹੀ ਨੇ ਕਿ ਇੱਕ ਤਾਂ ਆਪਣੀ ਮੋਟੀਵੇਸ਼ਨ ਪਲੀਜ਼ ਕੰਟੀਨਿਊ ਰੱਖਣ, ਕਿਉਂਕਿ ਪ੍ਰੋਸੈਸ ਬਹੁਤ ਲੰਬਾ ਹੈ, ਟਫ ਵੀ ਹੈ ਤੇ ਲੱਕ ਵੀ ਬਹੁਤ ਮੈਟਰ ਕਰਦਾ ਹੈ।
ਜੀ।
ਇਸ ਲਈ ਇਹਦੇ ਲਈ ਇੱਕ ਕੰਸਿਸਟੈਂਟ ਮੋਟੀਵੇਸ਼ਨ ਦਾ ਹੋਣਾ ਬਹੁਤ ਜ਼ਰੂਰੀ ਹੈ। ਤੇ ਦੂਸਰਾ ਆਪਣੀ ਕੰਸਿਸਟੈਂਸੀ ਰੱਖਣ, ਮਤਲਬ ਇਹ ਨਹੀਂ ਕਿ ਇੱਕ ਮਹੀਨਾ ਪੜ੍ਹ ਲਿਆ ਤਾਂ ਛੱਡਤਾ, ਥੋੜ੍ਹਾ ਇੱਕ ਦੋ ਸਾਲ ਆਪਣੇ ਦੇਣ ਤੇ ਪੜ੍ਹਾਈ ਉਸ ਤਰੀਕੇ ਨਾਲ ਕਰਨ, ਤੇ ਇੱਕ ਬੇਸਿਕ ਹਾਰਡ ਵਰਕ ਜ਼ਰੂਰ ਚਾਹੀਦਾ, ਉਸ ਤੋਂ ਬਿਨਾਂ ਪੋਸੀਬਲ ਨਹੀਂ ਹੈ।
ਹੂੰ। ਜੀ। ਜੀ।
ਤਾਂ ਹਾਰਡ ਵਰਕ ਦਾ ਕੋਈ ਸਬਸਟੀਟਿਊਟ ਵੀ ਨਹੀਂ ਹੈ। ਤੇ ਬਸ ਇਹ ਦੋ ਤਿੰਨ ਚੀਜ਼ਾਂ ਨੇ ਜਿਹੜੀਆਂ ਹਰ ਇੱਕ ਸਕਸੈਸਫੁਲ ਕੈਂਡੀਡੇਟ 'ਚ ਹੁੰਦੀਆਂ ਹੀ ਹੁੰਦੀਆਂ ਨੇ, ਜੋ ਫੋਲੋ ਕਰਕੇ ਇੱਥੇ ਪਹੁੰਚਦਾ।
ਸਿਵਲ ਸਰਵਿਸਿਜ਼ ਹੋਣ ਤਾਂ ਮੈਨੂੰ ਲੱਗਦਾ ਬੱਚੇ ਦਿਨ ਰਾਤ ਇੱਕ ਕਰ ਦਿੰਦੇ ਨੇ, ਕਈ ਵਾਰੀ ਡੀਮੋਟੀਵੇਸ਼ਨ ਵੀ ਹੋ ਜਾਂਦੀ ਕਈ ਪੁਆਇੰਟਾਂ 'ਤੇ। ਤੁਸੀਂ ਵੀ ਆਪਣੇ ਜਰਨੀ ਦੇ ਵਿੱਚ ਬਹੁਤ ਕੁਝ ਇਹੋ ਜਿਹਾ ਫੇਸ ਕੀਤਾ ਹੋਏਗਾ, ਕੁਝ ਸ਼ੇਅਰ ਕਰਨਾ ਚਾਹੁੰਦੇ ਹੋ ਜਿੱਥੇ ਤੁਸੀਂ ਅ, ਕਹਿ ਲਓ ਵੀ ਉਹਨੂੰ ਅੱਗੇ ਹਰਾ ਕੇ, ਅੱਗੇ ਜਿੱਤ ਕੇ ਅੱਗੇ ਆਏ ਹੋ? ਕਿਉਂਕਿ ਬਹੁਤ ਸਾਰੀਆਂ ਚੀਜ਼ਾਂ ਕਈ ਵਾਰੀ ਇੱਦਾਂ ਲੱਗਦਾ ਵੀ ਨਹੀਂ, ਅੱਜ ਨਹੀਂ ਤਾਂ ਹੋਇਆ ਤਾਂ ਛੱਡ ਦਿੱਤੀ ਜਾਵੇ। ਇਹ ਚੀਜ਼ ਹੋਈ ਸੀ ਤੁਹਾਡੇ ਨਾਲ ਕਦੀ ਕੁਛ?
ਹੂੰ ਬਿਲਕੁਲ ਜੀ, ਹਰ ਕਿਸੇ ਨਾਲ ਹੀ ਹੁੰਦੀ ਹੈ, ਆਮ ਸ਼ੋਰ। ਕੋਈ ਐਵੇਂ ਦਾ, ਕਿਉਂਕਿ ਹਿਊਮਨ ਮਾਈਂਡ ਹੀ ਇੱਕ ਐਵੇਂ ਦੀ ਚੀਜ਼ ਹੈ ਜਿਹੜੀ ਤੁਹਾਨੂੰ ਮਤਲਬ ਇੱਕ ਇੱਕ ਵੀਕ ਤੁਸੀਂ ਮੋਟੀਵੇਟਿਡ ਰਹੋਗੇ, ਫਿਰ ਲੱਗਦਾ ਹੈ, ਕਿਉਂਕਿ ਸਪੈਸ਼ਲੀ ਜਿਵੇਂ ਮੈਂ ਆਪਣੀ ਸੀ ਏ ਕਲੀਅਰ ਕਰਨ ਤੋਂ ਬਾਅਦ ਐਗਜ਼ਾਮ ਦੇਣਾ ਸਟਾਰਟ ਕੀਤਾ, ਤਾਂ ਜਿਹੜੇ ਮੇਰੇ ਸਾਰੇ ਕੋਲੀਗ ਸੀਗੇ, ਦੇ ਵਰ ਇਨਟੂ ਸਰਵਿਸ, ਕੋਈ ਆਪਣੀ ਪ੍ਰੈਕਟਿਸ ਕਰ ਰਿਹਾ ਸੀ and they started earning money, ਸਭ ਨੇ ਪੈਸੇ ਕਮਾਉਣੇ ਸ਼ੁਰੂ ਕਰਤੇ। ਤੇ ਮੇਰਾ ਤਾਂ ਮੈਂ ਹਜੇ ਐਗਜ਼ਾਮ ਲਿਖ ਰਹੀ ਸੀ ਜਿਹਦੀ ਕੋਈ ਸਰਟੇਨਿਟੀ ਵੀ ਨਹੀਂ ਹੈ ਕਿ ਉਹ ਕਲੀਅਰ ਹੋਏਗਾ ਕਿ ਨਹੀਂ, ਤੇ ਸਭ ਆਪਣੀ ਲਾਈਫ 'ਚ ਸਕਸੈਸਫੁਲ ਨੇ, ਬਾਹਰ ਜਾ ਰਹੇ ਨੇ, ਤੇ ਮੈਂ ਇੱਕ ਬੰਦ ਕਮਰੇ 'ਚ ਪੜ੍ਹ ਰਹੀ ਹਾਂ।
ਬਿਲਕੁਲ।
ਤਾਂ ਉਹ ਡੀਮੋਟੀਵੇਟਿੰਗ ਫੈਕਟਰ ਤਾਂ ਸਭ ਲਈ ਹੈ, ਸਭ ਲਈ ਹੋਏਗਾ।
ਹੂੰ। ਹੂੰ।
ਬਟ ਉਸ ਤੋਂ ਬਾਅਦ ਮਤਲਬ ਤੁ- ਤੁਹਾਡਾ ਇੱਕ ਐਂਡ ਮੋਟੀਵੇਸ਼ਨ ਕਿ ਤੁਸੀਂ ਕਿਉਂ ਕਰਨਾ ਚਾਹੁੰਦੇ ਹੋ, ਤੁਹਾਡਾ ਜਿਹੜਾ ਪ੍ਰਾਈਮ ਆਬਜੈਕਟਿਵ ਸੀ ਜਿਸ ਦਿਨ ਤੁਸੀਂ ਪਹਿਲੇ ਦਿਨ ਸਟਾਰਟ ਕੀਤਾ ਸੀ, ਉਹ ਹਮੇਸ਼ਾ ਤੁਹਾਡੇ ਨਾਲ ਰਹਿਣਾ ਚਾਹੀਦਾ ਜਦ ਤੱਕ ਤੁਸੀਂ ਸਕਸੈਸਫੁਲ ਨਹੀਂ ਹੋ ਜਾਂਦੇ।
ਹੂੰ।
ਜੇ ਉਹ ਰਹੂਗਾ ਤਾਂ ਉਹ ਹਮੇਸ਼ਾ ਤੁਹਾਨੂੰ ਵਾਪਸ ਟਰੈਕ ਤੇ ਲੈ ਆਏਗਾ ਕਿ ਦੁਬਾਰਾ ਪੜ੍ਹ।
ਇੱਕ ਫੀਅਰ, ਇੱਕ ਸਟਰਗਲ ਤੋਂ ਓਵਰਕਮ ਕਰਨਾ ਬਹੁਤ ਵੱਡੀ ਚੀਜ਼ ਹੁੰਦੀ ਹੈ, ਕਿਉਂਕਿ ਟਾਰਗੇਟ ਤਾਂ ਸਾਹਮਣੇ ਪਿਆ ਹੁੰਦਾ, ਮੈਨੂੰ ਲੱਗਦਾ ਰਸਤਾ ਹੀ ਮੁਸ਼ਕਿਲ ਨਜ਼ਰ ਆਉਂਦਾ ਉਸ ਦੇ ਵਿੱਚ।
ਬਿਲਕੁਲ, because actually competition ਬਹੁਤ ਜ਼ਿਆਦਾ ਹੈ।
ਜੀ।
ਤੁਸੀਂ ਆਪਾਂ ਤਾਂ ਇੱਥੇ ਬੈਠੇ ਹਾਂ, ਦਿੱਲੀ 'ਚ ਹੈ, ਦਿੱਲੀ 'ਚ ਹੋਰ ਬਹੁਤ ਜ਼ਿਆਦਾ ਸਟੂਡੈਂਟਸ ਨੇ।
ਹੂੰ।
ਤੁਸੀਂ ਕਿਸੇ ਬਾਰੇ ਸੁਣਦੇ ਹੋ, ਫਿਰ ਤੁਸੀਂ ਨੈਗੇਟਿਵ ਰਿਪੋਰਟਸ ਬਹੁਤ ਸੁਣਦੇ ਆ, ਕਿਉਂਕਿ ਪੋਜ਼ੀਟਿਵ ਤਾਂ ਬਹੁਤ ਘੱਟ ਅਸਰ ਕਰਦੀਆਂ, ਨੈਗੇਟਿਵ ਬਹੁਤ ਜ਼ਿਆਦਾ ਅਸਰ ਕਰਦੀਆਂ ਨੇ, ਕਿ ਕਿਸੇ ਦੇ ਪੰਜ ਅਟੈਂਪਟ ਹੋ ਗਏ, ਨਹੀਂ ਹੋਇਆ, ਤਾਂ ਆਪਣੀਆਂ ਚੋਇਸਿਸ ਨੂੰ ਕੁਐਸਚਨ ਕਰਨ ਲੱਗ ਜਾਂਦੇ ਹੋ ਕਿ ਮੈਂ ਗਲਤ ਚੂਜ਼ ਕਰ ਲਿਆ, ਮਤਲਬ ਇਸ ਤੋਂ ਚੰਗਾ ਤਾਂ ਮੈਂ ਇਹ ਕਰ ਲੈਣਾ ਸੀ, ਤਾਂ ਹੁਣ ਤੱਕ ਇਹ ਹੋ ਜਾਣਾ ਸੀ।
ਬਿਲਕੁਲ। ਜੀ। ਹੂੰ। ਹੂੰ। ਬਿਲਕੁਲ।
ਤਾਂ ਉਸ ਚੀਜ਼ਾਂ ਨੂੰ ਉਹਦੇ ਲਈ ਬਸ ਇੱਕ ਹੈ ਕਿ ਆਪਣਾ ਦਿਮਾਗ ਸਰਟਨ ਉਸ 'ਤੇ ਰੱਖੋ। ਉਸ ਲਈ ਮੈਂ ਕਹਿ ਰਹੀ ਸੀ ਕਿ ਜਿਹੜਾ ਕਿਸੇ ਲਈ ਵੀ ਕੋਈ ਵੀ ਮੋਟੀਵੇਸ਼ਨ ਹੋ ਸਕਦੀ ਹੈ, ਤੁਹਾਡੇ ਪੇਰੈਂਟਸ ਹੋ ਸਕਦੇ ਨੇ, ਤੁਹਾਡੇ ਲਈ ਸੁਸਾਇਟੀ ਹੋ ਸਕਦੀ ਹੈ, ਤੁਹਾਡੇ ਲਈ ਕੋਈ ਸਕਸੈਸਫੁਲ ਲੋਕ ਹੋ ਸਕਦੇ ਨੇ, ਤਾਂ ਉਹਨਾਂ ਨੂੰ ਫੋਲੋ ਕਰੋ ਤੇ ਆਪਣੇ ਉਸ ਪਾਥ 'ਤੇ ਜਿੰਨਾ ਰਹਿ ਸਕਦੇ ਹੋ ਕੰਸਿਸਟੈਂਟ ਰਹਿਣ ਦੀ ਕੋਸ਼ਿਸ਼ ਕਰੋ।
ਜੀ। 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 Thank you so much ma'am.
ਠੀਕ ਹੈ, thank thank you, thank you.
Thank you. ਤਾਂ ਬਹੁਤ ਸਾਰੇ ਸਿਵਲ ਸਰਵਿਸਿਜ਼ ਦੇ ਵਾਸਤੇ ਬੱਚੇ ਜਿਹੜੇ ਨੇ ਅਪਲਾਈ ਕਰਦੇ ਨੇ, ਇੱਕ ਸੁਪਨਾ ਦੇਖਦੇ ਨੇ ਕਿ ਅਸੀਂ ਜਲਦ ਤੋਂ ਜਲਦ ਇੱਕ ਰੈਂਕ ਹਾਸਲ ਕਰ ਲਈਏ। ਉਹਨਾਂ ਚੋਂ ਵੀ ਸਟੂਡੈਂਟਸ ਬਹੁਤ ਸਾਰੇ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਤੁਸੀਂ ਇਸ ਐਨ ਜੀ ਓ ਬਾਰੇ ਤੁਹਾਨੂੰ ਕਿਵੇਂ ਪਤਾ ਲੱਗਿਆ ਸੀ, ਔਰ ਜੇਕਰ ਗੱਲਬਾਤ ਕੀਤੀ ਜਾਵੇ ਬਹੁਤ ਸਾਰੇ ਕੋਚਿੰਗ ਸੈਂਟਰ, ਇਹਨੂੰ ਕਿਵੇਂ ਚੂਜ਼ ਕੀਤਾ, ਕਿਵੇਂ ਮਾਈਂਡ ਦੇ ਵਿੱਚ ਆਇਆ ਕਿ ਇੱਕ Free ਸਰਵਿਸ ਵੀ ਵਧੀਆ ਹੋ ਸਕਦੀ?
देखिए, बात ऐसी ਹੈ ਕਿ ਯੂ ਪੀ ਐਸ ਸੀ ਦੀ ਜਨਰਲੀ ਜੇ ਆਪਾਂ ਗੱਲ ਕਰੀਏ ਤਾਂ ਇਹਦੇ ਵਿੱਚ ਬਹੁਤ ਸਾਰੇ ਇੰਸਟੀਟਿਊਟ ਆ ਜਾਂਦੇ ਨੇ। ਇਹਦੇ ਵਿੱਚ ਬਹੁਤ ਜ਼ਿਆਦਾ ਡਾਈਵਰਸੀਫਿਕੇਸ਼ਨ ਹੋ ਜਾਂਦੀ ਅਤੇ ਬੱਚੇ ਨੂੰ ਇਹ ਨਹੀਂ ਪਤਾ ਹੁੰਦਾ ਕਿ ਕਿੱਥੇ ਜਾਣਾ। ਅਤੇ ਅੱਜ ਦੇ ਟਾਈਮ ਦੇ ਵਿੱਚ ਇਹ ਚੱਕਰ ਹੈ ਕਿ ਦੇਖੋ ਜੀ, ਇੱਕ ਤਾਂ ਫੀਸ ਬਹੁਤ ਜ਼ਿਆਦਾ ਹੁੰਦੀ ਕਈ ਇੰਸਟੀਟਿਊਟ ਨੂੰ, ਜਿਹਨੂੰ ਉਹ ਲੈ ਨਹੀਂ ਪਾਉਂਦੇ, ਅਤੇ ਦੂਜੀ ਗੱਲ ਇਹ ਹੁੰਦੀ ਜਿਹੜੀ ਇੰਸਟੀਟਿਊਟ ਉਹਨਾਂ ਨੂੰ ਘੱਟ ਫੀਸ ਜਾਂ ਬਿਲਕੁਲ Free ਦੇ ਵਿੱਚ ਕਰਦੇ, ਉਹ ਜ਼ਿਆਦਾ ਉਹਨਾਂ ਨੂੰ ਪ੍ਰੈਫਰ ਲੱਗਦਾ। ਉਹਦੇ ਵਿੱਚੋਂ ਜਿਹੜੀ ਸਿਲੈਕਟ ਕਰੀਏ, ਉਹਨਾਂ 'ਚੋਂ ਆਪਸ਼ਨ ਘੱਟ ਹੁੰਦੀ, ਅਤੇ ਜਿਹੜੀ ਹੁਣ ਜਿਹੜੇ ਇੱਕ ਅੱਧੇ ਆਪਸ਼ਨ ਹੁੰਦਾ ਉਹਦੇ ਵੱਲ ਜਾਣਾ ਚਾਹੀਦਾ। ਇੱਕ ਵਾਰ ਐਟਲੀਸਟ ਟਰਾਈ ਕਰਨਾ ਚਾਹੀਦਾ ਕਿ ਜੇ ਤੁਹਾਨੂੰ Free ਦੇ ਵਿੱਚ ਕੁਛ ਮਿਲਦਾ ਪਿਆ ਤਾਂ ਤੁਹਾਡਾ ਕੁਝ ਜਾ ਨਹੀਂ ਰਿਹਾ। ਅਤੇ ਦੂਜੀ ਗੱਲ ਜੇ ਰਹੀ ਗੱਲ ਇਹਦਾ ਕਿੱਦਾਂ ਪਤਾ ਲੱਗਾ, ਇਹਦਾ ਇੱਦਾਂ ਐਕਚੁਅਲੀ ਪਤਾ ਲੱਗਿਆ ਜਦੋਂ ਯੂ ਪੀ ਐਸ ਸੀ ਬਾਰੇ ਆਪਾਂ ਰਿਸਰਚ ਸ਼ੁਰੂ ਕੀਤੀ ਔਨਲਾਈਨ, ਤਾਂ ਇਹਨਾਂ ਦਾ ਇੱਕ ਉਪਰਾਲਾ ਬਾਹਰ ਆਇਆ ਸੀ ਕਿ ਲੁ ਦੇਖੋ, ਲੁਧਿਆਣਾ ਇੱਕ ਇੱਦਾਂ ਦਾ ਹੱਬ ਹੈ ਜਿਹਦੇ ਵਿੱਚ ਇੰਗਲਿਸ਼ ਨੂੰ ਜ਼ਿਆਦਾ ਪ੍ਰਾਇਓਰਟੀ ਦਿੰਦੇ ਆ ਰੈਦਰ then U P S C. ਜੇ ਆਪਾਂ ਦਿੱਲੀ ਦੀ ਗੱਲ ਕਰੀਏ, ਉੱਥੇ ਯੂ ਪੀ ਐਸ ਸੀ ਦਾ ਜ਼ਿਆਦਾ ਬੋਲਬਾਲਾ। ਇੱਥੇ ਬਹੁਤ ਘੱਟ ਹੀ ਇੰਸਟੀਟਿਊਟ ਹੁੰਦੇ ਨੇ ਜਿਹੜਾ ਆਪਣੇ ਜ਼ਿਆਦਾ ਪ੍ਰਚਾਰ ਕਰਦੇ ਨੇ। ਕਿਤੇ ਨਾ ਕਿਤੇ ਜਾ ਕੇ ਇੱਕ ਪੁਆਇੰਟ 'ਤੇ ਇਹ ਸਾਨੂੰ ਲੱਭ ਗਿਆ ਸੀਗਾ, ਅਤੇ ਹੁਣ ਇਹਨੂੰ ਤੁਸੀਂ ਐਜ਼ ਆ ਕਹਿ ਲਓ ਜੋ ਕਿ ਇੱਕ ਕਿਸਮਤ ਸੀ ਕਿ ਕੁਛ ਵੀ ਕਹਿ ਲਓ, ਇਹਨੂੰ ਜੁਆਇਨ ਕੀਤਾ ਅਸੀਂ, ਆਪਾਂ ਟੈਸਟ ਦਿੱਤਾ, ਟੈਸਟ ਕਲੀਅਰ ਕਰਕੇ ਅੱਜ ਇੱਥੇ ਬੈਠੇ ਨੇ। ਅਤੇ ਆਪਾਂ ਹੁਣ ਦੇਖਦੇ ਨੇ ਕਿ ਸਾਡਾ ਆਪਾਂ ਫਿਊਚਰ ਦੇਖਦੇ ਪਏ ਆਪਣੇ ਇਹਦੇ ਇੰਸਟੀਟਿਊਟ ਨਾਲ ਹੀ, ਅਤੇ ਦੇਖਦੇ ਹਾਂ ਕਿ ਕਿੱਥੇ ਤੱਕ ਆਪਾਂ ਜਾ ਸਕਦੇ। ਬਟ ਬੈਟਰ ਇਹ ਹੈ ਕਿ ਇੱਕ ਵਾਰ ਐਟਲੀਸਟ ਟਰਾਈ ਜ਼ਰੂਰ ਕਰਨਾ ਚਾਹੀਦਾ, ਚਾਹੇ ਤੁਸੀਂ Free ਦੇ ਵਿੱਚ ਜਾਓ, ਚਾਹੇ ਤੁਸੀਂ ਪੈਸੇ ਦੇ ਕੇ ਆਓ, ਬਟ ਟਰਾਈ ਐਟਲੀਸਟ ਕਰਨਾ ਚਾਹੀਦਾ।
ਤੁਸੀਂ ਪਹਿਲਾਂ ਕਦੀ ਕੀਤਾ ਟਰਾਈ ਜਾਂ ਕੁਛ ਐਵੇਂ?
Actually before joining this institution ਮੈਂ ਆਈ ਬੀ ਪੀ ਐਸ ਦੇ ਐਗਜ਼ਾਮ ਦਿੰਦਾ ਸੀਗਾ, ਅਤੇ ਹੋਪਫੁਲੀ ਤਾਂ ਮੈਂ ਉਹ ਕਲੀਅਰ ਕਰ ਲਾਂਗਾ, ਬਟ ਮੈਂ ਫਿਰ ਵੀ ਜੁਆਇਨ ਕਰਾਂਗਾ U P S C, because at the end ਇਨਸਾਨ ਨੂੰ ਇੱਕ ਵਾਰ ਯੂ ਪੀ ਐਸ ਸੀ ਜ਼ਰੂਰ ਦੇਣਾ ਚਾਹੀਦਾ। ਭਾਵੇਂ ਤੁਸੀਂ ਕੋਈ ਹੋਰ ਐਗਜ਼ਾਮ ਕਰੋ, ਭਾਵੇਂ ਤੁਸੀਂ ਜਰਨਲਿਸਟ ਬਣ ਜਾਓ, ਭਾਵੇਂ ਤੁਸੀਂ ਕਿੱਥੇ ਵੀ ਚੱਲ ਜਾਓ, ਇੱਕ ਵਾਰ ਯੂ ਪੀ ਐਸ ਸੀ ਜ਼ਰੂਰ ਦੇਣਾ ਚਾਹੀਦਾ ਹੈ। ਲਾਈਫ ਦਾ ਇੱਕ ਬਹੁਤ ਵਧੀਆ ਇੱਕ ਸਮਾਂ ਨਿਕਲਦਾ ਬੰਦੇ ਦਾ, ਇੱਕ ਇੱਕ ਮੈਂਟੈਲਿਟੀ ਚੇਂਜ ਹੋ ਜਾਂਦੀ ਹੈ। ਇਹ ਉਹੀ ਸਮਝ ਸਕਦਾ ਜਿਹੜਾ ਇਹਦੇ ਵਿੱਚ ਆਏ। ਇੱਦਾਂ ਕਿਸੇ ਨੂੰ ਪਤਾ ਨਹੀਂ ਲੱਗਣਾ ਹੈਗਾ ਵਿਦਆਊਟ ਜੁਆਇਨਿੰਗ it. ਤਾਂ ਜੇ ਲੁਧਿਆਣਾ ਦੇ ਵਿੱਚ Free ਦੇ ਵਿੱਚ ਆਉਣ ਦਾ ਮੌਕਾ ਮਿਲਦਾ, ਇਸ ਤੋਂ ਵਧੀਆ ਕੋਈ ਉਪਰਾਲਾ ਮੈਨੂੰ ਨਹੀਂ ਲੱਗਦਾ ਹੋ ਸਕਦਾ।
ਤੁਸੀਂ ਲੁਧਿਆਣੇ ਤੋਂ ਹੀ ਹੋ?
ਹਾਂਜੀ ਮੈਮ।
ਤੇ IAS ਦੀ ਤਿਆਰੀ ਆ, IAS ਦਾ ਸੁਪਨਾ ਕਿਵੇਂ ਦੇਖਿਆ ਸੀ? ਸਭ ਤੋਂ ਪਹਿਲਾਂ ਮਾਈਂਡ ਦੇ ਵਿੱਚ ਕਿਵੇਂ ਆਇਆ ਸੀ ਕਿ ਮੈਂ ਇਸ ਲਾਈਨ ਦੇ ਵਿੱਚ, ਇਸ ਫੀਲਡ ਦੇ ਵਿੱਚ ਜਾਣਾ?
ਮੈਮ, ਇਹ ਤਾਂ ਮਤਲਬ ਸ਼ੁਰੂ ਤੋਂ ਜਦੋਂ ਪੜ੍ਹਦੇ ਸੀ ਛੋਟੀ ਕਲਾਸਾਂ 'ਚ, ਉਦੋਂ ਤੋਂ ਹੀ ਦੇਖਿਆ ਸੀ ਕਿ ਇੱਥੇ ਜਾਣਾ ਹੈ।
ਹੂੰ
ਠੀਕ ਹੈ, ਅਤੇ ਇੱਦਾਂ ਹੌਲੀ ਹੌਲੀ ਵਧਦੇ ਫਿਰ ਪਤਾ ਲੱਗਦਾ ਗਿਆ ਸਮੇਂ ਦੇ ਨਾਲ ਕਿੱਥੇ ਆਉਣਾ ਹੈ।
ਜੀ
ਅਤੇ ਕਿਸੇ ਫਰੈਂਡ ਨੇ ਦੱਸਿਆ ਸੀ ਕਿ ਮਤਲਬ ਇੱਥੇ Free ਇੰਸਟੀਟਿਊਟ ਦਿੱਤੀ ਜਾਂਦੀ ਹੈ, ਸਟੱਡੀ ਹੁੰਦੀ ਹੈ, ਇਸ ਕਰਕੇ ਇੱਥੇ ਆਏ ਸੀ।
ਜੀ। ਤਾਂ ਤੁਸੀਂ, ਮੈਂ ਦੇਖ ਰਹੀ ਹਾਂ ਨਿਊਲੀ ਮੈਰਿਡ ਹੋ, ਪੜ੍ਹਾਈ ਦੁਬਾਰਾ ਰੀਸਟਾਰਟ ਕੀਤੀ ਹੈ, ਕਿਵੇਂ ਸੁਪਨਾ ਦੇਖਿਆ IAS ਦਾ? ਪਹਿਲੇ ਤੋਂ ਤਿਆਰੀ ਕਰ ਰਹੇ ਸੀ, ਕੀ ਪ੍ਰੋਸੀਜਰ ਸੀਗਾ ਤੁਹਾਡਾ?
एक्चुअली मैम, मैं फिजियोथेरेपिस्ट हूँ, तो मैं डे टू डे लाइफ में डिसेबल्ड लोगों से मिलती हूँ जिनको ट्रीटमेंट की ज़रूरत है, जो बहुत ही पुअर बैकग्राउंड से आते हैं, तो उनको भी काफ़ी एक्सेसिबिलिटी की ज़रूरत होती है, रिहैब की ज़रूरत होती है। तो मैंने फिर रियलाइज़ किया कि एक बड़े लेवल पे अगर मुझे जाना है तो मुझे एक ऐसे प्लेटफॉर्म को चूज़ करना ही पड़ेगा, उस चीज़ की तैयारी करनी पड़ेगी। इसलिए मैंने IAS या फिर सिविल सर्विसेज को ज्वाइन करने का डिसीजन लिया।
Thank you.
ਕੀ ਆਇਆ ਸੀ ਮਾਈਂਡ 'ਚ ਸਭ ਤੋਂ ਪਹਿਲਾਂ I A S ਦੀ ਤਿਆਰੀ ਸ਼ੁਰੂ ਕਰਨ ਤੋਂ ਪਹਿਲਾਂ? ਕੀ ਦਿਮਾਗ ਦੇ ਵਿੱਚ ਆਇਆ ਸੀ? ਕਿਉਂਕਿ ਹਰ ਇੱਕ ਫੀਲਡ ਤੁਹਾਡੇ ਸਾਹਮਣੇ ਪਈ ਹੁੰਦੀ ਹੈ ਜਦੋਂ ਆਪਾਂ ਨਾਈਨਥ ਟੈਂਥ ਦੇ ਵਿੱਚ ਹੁੰਦੇ ਹਾਂ, ਤੇ ਇਸ ਸਟਰੀਮ ਵਿੱਚ ਕਿਵੇਂ?
Well, definitely ma'am, civil service अपने आप में एक कंपटीशन है एंड जनरली इसकी तैयारी दिल्ली में हुई जाती है, तो सबसे पहला थॉट ही दिल्ली का आता है कि दिल्ली में जाना होगा या फिर वहाँ पर एक प्रॉपर कल्चर में रहना होगा। तो यही सबसे पहले इनिशियल थॉट्स होते हैं। बट यहाँ पर जब हमें पता चला कि संकल्प यहाँ पर तैयारी करा रहे हैं, वो भी Free ऑफ कॉस्ट, तो ये लुधियाना के स्टूडेंट्स के लिए एक लाइक गोल्डन अपॉर्चुनिटी थी और उसी कारण हम भी यहाँ पर हैं।
आप भी दिल्ली जाने का सोचा था, फिर लुधियाना में यहाँ?
नहीं, दिल्ली जाने का सोचा था, बट वहाँ पर जो खर्चा था बहुत ज़्यादा था, तो इसके लिए फिर मैं मुझे भी इसी दोस्त ने बताया कि यहाँ पर संकल्प है।
हम्म। ऐसे और होने चाहिए एन जी ओज़, किस कितना मतलब सपोर्ट करते हो इस चीज़ को, क्योंकि बहुत सारे बच्चे, आप तो अभी लक्की थर्टी हो कि जिनको मौका मिल गया, अभी बहुत सारे बच्चे जो पढ़ना चाहते हैं बट उनके पास एक प्लेटफॉर्म, एक मौका नहीं मिलता।
होना चाहिए ऐसे बहुत ज़्यादा।
ਤਾਂ ਸੰਕਲਪ ਦੇ ਵੱਲੋਂ ਅਸੀਂ ਪਹਿਲਾਂ ਵੀ ਗੱਲਬਾਤ ਕੀਤੀ ਸੀ। ਸਰ, ਕਿੰਨੇ ਬੱਚੇ ਪੜ੍ਹਾ ਚੁੱਕੇ ਹੋ? ਕਿਉਂਕਿ ਇਹ ਸੇਵਾ ਮੈਨੂੰ ਲੱਗਦਾ ਹੈ ਪੜ੍ਹਾਈ ਦੀ, ਜਿਹੜੀ ਸਿੱਖਿਆ ਦੀ ਹੈ, ਉਹ ਬਹੁਤ ਘੱਟ ਲੋਕਾਂ ਦੇ ਵਿੱਚ ਆਉਂਦਾ ਹੈ ਕਿ ਅਸੀਂ ਕਿਸੇ ਬੱਚੇ ਨੂੰ I A S the coaching ਦਈਏ, ਕਿਉਂਕਿ ਟਿਊਸ਼ਨ ਸੈਂਟਰਸ ਅਸੀਂ ਬਹੁਤ ਸਾਰੇ ਦੇਖ ਲਏ, ਐਨ ਜੀ ਓਜ਼ ਬਹੁਤ ਸਾਰੀਆਂ ਰਨ ਹੋ ਰਹੀਆਂ ਨੇ, ਪਰ ਇੱਕ I A S the coaching ਅਸੀਂ ਲੁਧਿਆਣੇ ਸ਼ਹਿਰ 'ਚ ਪਹਿਲੀ ਵਾਰੀ ਇਹ ਚੀਜ਼ ਦੇਖਣ ਨੂੰ।
ਅਸੀਂ ਲਗਭਗ ਚਾਰ ਪੰਜ ਸੌ ਬੱਚੇ ਨੂੰ ਪੜ੍ਹਾ ਚੁੱਕੇ ਹਾਂ ਲੁਧਿਆਣੇ ਵਿੱਚ, ਕਿਉਂਕਿ ਅਸੀਂ ਤੀਹ ਚਾਲੀ ਤੋਂ ਵੱਧ ਬੱਚੇ ਨਹੀਂ ਰੱਖ ਸਕਦੇ ਰੱਖਦੇ।
ਜੀ। ਜੀ।
ਇਹ ਤੀਹ ਚਾਲੀ ਬੱਚਿਆਂ ਦੀ ਕਲਾਸਾਂ ਸਾਡੀਆਂ ਹਰ ਸਾਲ ਹੁੰਦੀਆਂ ਹੈਗੀਆਂ। ਚਾਰ ਪੰਜ ਸੌ ਬੱਚੇ ਨੂੰ ਪੜ੍ਹਾ ਚੁੱਕੇ ਹਾਂ ਔਰ ਉਹਨਾਂ ਵਿੱਚੋਂ ਪੰਜ ਛੇ ਬੱਚਿਆਂ ਨੇ ਸਿਵਲ ਸਰਵਿਸਿਜ਼, ਜਿਹੜੀ ਸਟੇਟ ਸਿਵਲ ਸਰਵਿਸਿਜ਼ ਔਰ ਦੂਜੀ ਅਲਾਈਡ ਸਰਵਿਸਿਜ਼ ਔਰ ਸੈਂਟਰਲ ਸਿਵਲ ਸਰਵਿਸਿਜ਼ ਕਲੀਅਰ ਕੀਤੀ ਹੈ।
ਤੇ ਜਦੋਂ ਬੱਚੇ ਉਹ ਮਿਲਦੇ ਨੇ, ਖੁਸ਼ੀ ਹੁੰਦੀ ਹੈ ਦਿਲ 'ਚ? ਕਿਉਂਕਿ ਕਈ ਵਾਰੀ ਇਦਾਂ ਹੁੰਦਾ ਨਾ ਕਿ ਸੋਚਿਆ ਵੀ ਨਹੀਂ ਹੁੰਦਾ ਉਹ ਚੀਜ਼।
ਬੜੀ ਖੁਸ਼ੀ ਹੁੰਦੀ, ਬੜੀ ਖੁਸ਼ੀ ਹੁੰਦੀ ਹੈ, ਬੱਚੇ ਮਿਲਦੇ ਨੇ ਜਿਹੜੇ ਸਾਡੇ ਥਰੂ ਕਲੀਅਰ ਕੀਤੀ ਹੈ, ਜਿਨ੍ਹਾਂ ਨੇ ਲੁਧਿਆਣੇ ਥਰੂ, ਉਹਨਾਂ ਨਾਲ ਤਾਂ ਖੁਸ਼ੀ ਹੁੰਦੀ ਹੁੰਦੀ ਹੈ। ਜਿਵੇਂ ਉਰੇ ਲੁਧਿਆਣੇ ਦੇ ਇੱਕ ਆਫੀਸਰ ਨੇ ਪੀ ਪੀ ਐਸ ਕਲੀਅਰ ਕੀਤੀ ਸੀ ਉਹਨਾਂ ਨੇ, ਸਟੇਟ ਸਰਵਿਸਿਜ਼, ਉਹ ਤਾਂ ਪਿਛਲੇ ਸਾਲ ਸਾਡੇ ਬੱਚਿਆਂ ਨੂੰ Free ਪੜ੍ਹਾ ਕੇ ਵੀ ਗਏ ਨੇ, ਕਲਾਸਿਸ ਵੀ ਆ ਕੇ ਲੈ ਕੇ ਗਏ ਨੇ।
ਅੱਛਾ ਜੀ।
ਐਤਕੀ ਉਹਨਾਂ ਨੇ ਪ੍ਰੋਮਿਸ ਕੀਤਾ ਵੀ ਮੈਂ ਕੁਛ ਦੇਰ ਲਈ ਆਵਾਂਗਾ। ਹੁਣ ਜਿਵੇਂ ਸਮਨਦੀਪ ਜੀ ਆਏ ਨੇ, ਇਹ ਇਸੇ ਕਰਕੇ ਆਏ ਨੇ ਵੀ ਸਾਡਾ ਜਿਹੜਾ ਮਕਸਦ ਇੱਕੋ ਹੀ ਹੈ ਵੀ ਬੱਚਿਆਂ ਨੂੰ Free ਪੜ੍ਹਾਉਣਾ।
ਜੀ।
ਜੇ ਅਸੀਂ ਪੈਸੇ ਕਮਾਉਂਦੇ ਹੁੰਦੇ, ਕੋਈ ਵੀ ਆਫੀਸਰ ਸਾਡੇ ਕਲਾਸਰੂਮ 'ਚ ਨਾ ਆਉਂਦਾ।
ਜੀ, ਬੱਚਿਆਂ ਨੂੰ ਕਿਹੜੀ ਫੈਸਿਲਿਟੀਜ਼ ਜਿਹੜੀਆਂ ਨੇ ਜ਼ਿਆਦਾ ਤੋਂ ਜ਼ਿਆਦਾ ਪ੍ਰੋਵਾਈਡ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ? ਕਿਉਂਕਿ ਹਰ ਕੋਈ ਸੋਚਦਾ ਕਿ ਜੇ ਅਸੀਂ ਪੈਸੇ ਦੇ ਕੇ ਪੜਾਂਗੇ ਤਾਂ ਵਧੀਆ ਪੜ੍ਹਾਈ ਹੋਏਗੀ, ਪਰ ਇੱਥੇ ਮੈਨੂੰ ਲੱਗਦਾ, ਮੈਂ ਬੱਚਿਆਂ ਨਾਲ ਵੀ ਗੱਲਬਾਤ ਕੀਤੀ, ਉਹਨਾਂ ਦਾ ਵੀ ਇਹੀ ਕਹਿਣਾ ਕਿ ਸਾਨੂੰ ਇੱਕ ਵਾਰੀ ਟਰਾਈ ਜ਼ਰੂਰ ਕਰਨਾ ਚਾਹੀਦਾ ਔਰ ਸਾਡਾ ਮਤਲਬ ਇੱਕ ਕਹਿ ਲਓ ਵੀ ਟਰਸਟ ਵੀ ਬਣਿਆ ਇੱਥੇ ਇੰਸਟੀਚਿਊਟ ਤੇ।
ਦੇਖੋ ਜੀ, ਸਾਡਾ ਜਿਹੜਾ ਕੋਚਿੰਗ ਦਾ ਲੈਵਲ ਹੈ, ਉਹ ਸਭ ਨਾਲੋਂ ਉੱਪਰਲਾ ਲੈਵਲ ਹੈ। ਅਸੀਂ ਉਹ 'ਚ ਕੋਈ ਆਪਣਾ ਕੰਪਰੋਮਾਈਜ਼ ਨਹੀਂ ਕਰਦੇ। ਬਟ ਫੈਕਲਟੀ ਸਾਡੀ ਸਾਰਿਆਂ ਨਾਲੋਂ ਵਧੀਆ ਵਧੀਆ। ਸਰ ਬੈਠੇ ਨੇ, ਇਹਨਾਂ ਨੇ ਮੇਨਸ ਦਿੱਤੇ ਦੋ ਵਾਰੀ ਅਤੇ ਇੰਟਰਵਿਊ 'ਚ ਬੈਠੇ ਹੋਏ ਨੇ ਅਤੇ ਇਹਨਾਂ ਨੂੰ ਪੂਰਾ ਐਕਸਪੀਰੀਅੰਸ ਹੈ, ਪੂਰਾ ਬੱਚਿਆਂ ਨੂੰ ਗਾਈਡ ਕਰਨਗੇ, ਕਰਦੇ ਨੇ।
ਹੂੰ।
ਪਿਛਲੇ ਸਾਲ ਵੀ ਕੀਤਾ ਸੀ ਇਹਨਾਂ ਨੇ, ਐਤਕੀ ਵੀ ਕਰਨਗੇ।
ਜੀ।
ਔਰ ਕੁਝ ਫੈਕਲਟੀ ਦਿੱਲੀ ਤੋਂ ਵੀ ਆਏਗੀ, ਜਿਨ੍ਹਾਂ ਨੇ ਉੱਥੇ ਜਿਨ੍ਹਾਂ ਨੂੰ ਕਾਫੀ ਪੰਜ ਪੰਜ ਦਸ ਦਸ ਸਾਲ ਦਾ ਐਕਸਪੀਰੀਅੰਸ ਹੈ ਬੱਚਿਆਂ ਨੂੰ ਪੜ੍ਹਾਉਣ ਦਾ।
ਜੀ। ਬੱਚਿਆਂ ਦਾ ਇਹੀ ਹੁੰਦਾ, ਕਹਿੰਦੇ ਅਸੀਂ I A S ਦੀ ਤਿਆਰੀ ਕਰਨੀ ਸ਼ੁਰੂ ਕੀਤੀ ਆ, ਮਾਈਂਡ ਵਿੱਚ ਆਇਆ ਵੀ ਤਾਂ ਅਸੀਂ ਸੋਚਦੇ ਸੀ ਕਿ ਦਿੱਲੀ ਜਾ ਕੇ ਪੜ੍ਹਨਾ ਪਏਗਾ, ਖਰਚਾ ਮੈਨੇਜ ਨਹੀਂ ਹੋ ਪਾਉਂਦਾ, ਘਰ ਦੀ ਕਈ ਮਜਬੂਰੀਆਂ ਹੁੰਦੀਆਂ ਜਿਹੜੀ ਬੱਚਿਆਂ ਨੂੰ ਬਾਹਰ ਨਹੀਂ ਭੇਜ ਸਕਦੇ। ਮੈਂ ਦੇਖ ਰਹੀ ਹਾਂ ਇੱਥੇ ਜਿਹੜੀਆਂ ਕੁੜੀਆਂ ਵੀ ਬੈਠੀਆਂ ਨੇ, ਉਹਨਾਂ ਨੂੰ ਵੀ ਸ਼ਾਇਦ ਲੁਧਿਆਣੇ ਦੇ ਵਿੱਚ ਮਿਲ ਗਈ ਉਹ ਸਰਵਿਸਿਜ਼ ਜੋ ਸ਼ਾਇਦ ਦਿੱਲੀ 'ਚ ਕਿੰਨੇ ਲੱਖਾਂ ਦੇ ਵਿੱਚ ਪੈਸੇ ਉਹਨਾਂ ਦੇ ਲੱਗਣੇ ਹੀ ਸੀ।
ਉਹੀ ਹੈ ਵੀ ਗੱਲ ਇਹ ਹੈ ਵੀ ਅਸੀਂ ਤਾਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਾਂਗੇ ਕਿ ਵੱਧ ਤੋਂ ਵੱਧ ਉਹਨਾਂ ਨੂੰ ਗਾਈਡ ਕਰਨ ਦੀ, ਤੇ ਬੱਚਿਆਂ ਨੂੰ ਦਿੱਲੀ ਜਾਣ ਦੀ ਕੋਈ ਜ਼ਰੂਰਤ ਨਹੀਂ ਹੈ। ਅਸੀਂ ਜੋ ਗਾਈਡ ਕਰਨਾ, ਜੋ ਇਹਨਾਂ ਨੇ ਕੋਚ ਕਰਨਾ, ਜੋ ਅਸੀਂ ਗਾਈਡ ਕਰਨਾ, ਅਸੀਂ ਕਰ ਦਿਆਂਗੇ। ਹਰ ਸਾਡੀ ਕੋਸ਼ਿਸ਼ ਰਹੇਗੀ ਹਰ ਮਹੀਨੇ ਕੋਈ ਨਾ ਕੋਈ ਕੁਆਲੀਫਾਈਡ ਵਰਕਿੰਗ ਬਿਊਰੋਕਰੈਟ ਬੁਲਾ ਕੇ ਬੱਚਿਆਂ ਨੂੰ ਗਾਈਡ ਕਰ ਜਾਇਆ ਕਰੇ, ਮੋਟੀਵੇਟ।
ਕ੍ਰਾਈਟੇਰੀਆ ਕੀ ਹੈ ਸਰ? ਕਿਵੇਂ ਐਡਮਿਸ਼ਨ ਦੇ ਬੇਸਿਸ ਤੇ ਤੁਸੀਂ ਕਿਵੇਂ ਰੱਖਦੇ ਹੋ? ਕਿਉਂਕਿ ਤੀਹ ਬੱਚੇ ਔਰ ਕ੍ਰਾਈਟੇਰੀਆ ਵੀ ਤਾਂ ਕਿਸ।
ਕ੍ਰਾਈਟੀਰੀਆ ਅਸੀਂ ਪਰਸੈਂਟੇਜ ਰੱਖੀ ਹੈ।
ਅੱਛਾ ਜੀ।
ਇੱਕ ਤਾਂ ਜਿਹੜਾ ਦੀ ਗ੍ਰੈਜੂਏਸ਼ਨ ਪਲੱਸ ਟੂ ਦੇ ਵਿੱਚ ਅਸੀਂ ਫਿਕਸ ਕੀਤੀ ਨੇ ਪਰਸੈਂਟ ਹੋਣੇ ਚਾਹੀਦੇ ਬੱਚਿਆਂ ਦੇ, ਜਿਵੇਂ ਪਚਾਸੀ ਰੱਖਿਆ ਆਪਣਾ ਸੀ ਬੀ ਐਸ ਈ ਦਾ ਔਰ ਪਚੱਤਰ ਰੱਖਿਆ ਪੰਜਾਬ ਬੋਰਡ ਦਾ।
ਜੀ। ਹੂੰ।
ਐਦਾਂ ਹੀ ਗ੍ਰੈਜੂਏਸ਼ਨ ਦਾ ਰੱਖਿਆ ਪਚੱਤਰ ਪਰਸੈਂਟ ਮਿਨੀਮਮ ਕੁਆਲੀਫਿਕੇਸ਼ਨ ਹੈ।
ਜੀ। ਹੂੰ।
ਫਿਰ ਐਂਟਰੈਂਸ ਐਗਜ਼ਾਮ ਲਿੱਤਾ, ਪਲੱਸ ਟੂ ਦੇ ਲੈਵਲ ਤੱਕ ਪੇਪਰ ਸੀਗਾ ਉਹ, ਉਹਦੇ ਵਿੱਚ ਕੁਐਸਚਨ ਲਿੱਤੇ ਗਏ ਸੀਗੇ ਤੇ ਜਿਹੜੇ ਬੱਚੇ ਉਹਨਾਂ ਦੇ ਉੱਪਰਲੇ ਨੰਬਰ ਲੈ ਕੇ ਪਾਸ ਹੋਏ, ਉਹ ਬੱਚਿਆਂ ਨੂੰ ਸਿਲੈਕਟ ਕਰ ਲਿਆ, ਮੈਰਿਟ 'ਚ ਆਇਆ।
ਹੂੰ। ਜੀ। ਜੀ ਜੀ, ਬਹੁਤ ਬਹੁਤ ਧੰਨਵਾਦ ਜੀ।
ਠੀਕ ਹੈ, thank you.
ਤਾਂ ਇਹ ਸੀ ਸਾਡੇ ਨਾਲ ਸੰਕਲਪ ਦੀ ਟੀਮ, ਜਿਨ੍ਹਾਂ ਨੇ ਕਿ ਅ, ਦਿੱਲੀ ਦੇ ਕੋਚਿੰਗ ਦੇ ਵਿੱਚੋਂ। ਮੈਂ ਸਰ, ਤੁਸੀਂ ਵੀ ਦਿੱਲੀ ਤੋਂ ਆਏ ਹੋਏ ਹੋ?
ਹਾਂਜੀ ਹਾਂਜੀ ਮੈਮ, ਹਾਂਜੀ।
ਦਿੱਲੀ ਤੋਂ ਆਏ ਹੋ, ਪਿਛਲੇ ਸਾਲ ਵੀ ਪੜ੍ਹਾਇਆ ਸੀ?
ਰਾਈਟ, ਲਾਸਟ ਈਅਰ ਤਾਂ ਮੈਂ ਖੁਦ ਹੀ ਐਗਜ਼ਾਮ ਦਿੱਤਾ ਸੀਗਾ and I attended interview and so now I am with the Sankalp and teaching the students.
ਅੱਛਾ ਜੀ।
ਤਾਂ ਬਹੁਤ ਕਾਫੀ ਐਗਜ਼ਾਮ ਕਰੈਕ ਕਰਕੇ ਮਤਲਬ ਬੱਚਿਆਂ ਨੂੰ ਸਿਲੈਕਟ ਕੀਤਾ ਆਪਾਂ ਨੇ ਤਾਂ ਕਿ ਉਹ ਫਰਦਰ ਅੱਗੇ ਸਿਲੈਕਟ ਹੋਣ, ਅਤੇ ਸਾਡੀ ਪੂਰੀ ਕੋਸ਼ਿਸ਼ ਰਹੇਗੀ ਕਿ ਆਪਾਂ ਪੂਰੀ ਆਪਣੇ ਵੱਲੋਂ ਹੰਡਰਡ ਪਰਸੈਂਟ ਦਈਏ ਤਾਂ ਕਿ ਕੋਈ ਨਾ ਕੋਈ ਸਿਲੈਕਟ ਹੋ ਕੇ ਡੈਫੀਨੇਟਲੀ ਨੈਕਸਟ ਈਅਰ ਤੁਹਾਨੂੰ ਮਿਲੇ ਲੁਧਿਆਣੇ ਤੋਂ।
ਜੀ। ਜੀ ਜੀ ਜੀ, ਬਹੁਤ ਬਹੁਤ ਧੰਨਵਾਦ ਸਰ। ਤਾਂ ਇਹ ਸਾਡੇ ਨਾਲ ਸੰਕਲਪ ਦੀ ਟੀਮ ਸੀ, ਜਿਨ੍ਹਾਂ ਨੇ ਕਿ ਇੱਕ ਵਧੀਆ ਉਪਰਾਲਾ ਸ਼ੁਰੂ ਕੀਤਾ। ਚਾਰ ਸੌ ਤੋਂ ਪੰਜ ਸੌ ਬੱਚਿਆਂ ਨੂੰ I A S the free training ਜਿਹੜੀ ਦੇ ਚੁੱਕੇ ਨੇ ਔਰ ਅੱਜ ਵੀ ਨਵਾਂ ਬੈਚ ਜਿਹਦੇ ਦੀ ਸ਼ੁਰੂਆਤ ਹੋਈ ਹੈ ਲੁਧਿਆਣੇ ਦੇ ਵਿੱਚ। ਤੇ ਕ੍ਰਾਈਟੇਰੀਆ ਜਿਵੇਂ ਇਹਨਾਂ ਨੇ ਦੱਸਿਆ ਕਿ ਪਰਸੈਂਟੇਜ ਰੱਖੀ ਜਾਂਦੀ ਹੈ, ਐਂਟਰੈਂਸ ਟੈਸਟ ਹੁੰਦੇ ਆ, ਉਸੇ ਤਰੀਕੇ ਦੇ ਨਾਲ ਇਸ ਇੰਸਟੀਚਿਊਟ ਦੇ ਵਿੱਚ ਬੱਚਿਆਂ ਨੂੰ ਫ੍ਰੀ ਕੋਚਿੰਗ ਦਿੱਤੀ ਜਾਂਦੀ ਹੈ। ਹਰ ਇੱਕ ਚੀਜ਼ ਦਾ ਖਾਸ ਤੌਰ ਤੇ ਇਹ ਧਿਆਨ ਰੱਖਿਆ ਜਾਂਦਾ ਕਿ ਜੋ ਬੱਚਿਆਂ ਦਾ ਸੁਪਨਾ ਉਸ ਨੂੰ ਪੂਰਾ ਕੀਤਾ ਜਾਵੇ ਔਰ ਬੱਚੇ ਜਿਹੜੇ ਨੇ ਜੋ ਕਿ ਦਿੱਲੀ ਦੇ ਵਿੱਚ ਕੋਚਿੰਗ ਲੈਣ ਬਾਰੇ ਜਾ ਰਹੇ ਸੀ, ਉਹਨਾਂ ਨੂੰ ਲੁਧਿਆਣੇ ਵਿੱਚ ਹੀ ਇਹ ਸਾਰੀ ਸਰਵਿਸਿਜ਼ ਮਿਲਣੀਆਂ ਸ਼ੁਰੂ ਹੋ ਚੁੱਕੀਆਂ ਨੇ। ਤੇ ਤੁਸੀਂ ਵੀ ਜੇ ਚਾਹੁੰਦੇ ਹੋ, ਤੁਸੀਂ ਚਾਹਵਾਨ ਹੋ I A S ਜਾਂ ਸਿਵਲ ਸਰਵਿਸਿਜ਼ ਦੀ ਕਿਸੇ ਤਰੀਕੇ ਦੀ ਤਿਆਰੀ ਕਰਨ ਵਾਸਤੇ, ਤਾਂ ਤੁਸੀਂ ਇਸ ਐਨ ਜੀ ਓ ਦੇ ਨਾਲ ਕੰਟੈਕਟ ਕਰ ਸਕਦੇ ਹੋ। ਵਧੇਰੀ ਵੀਡੀਓਜ਼ ਲਈ ਦੇਖਦੇ ਰਹੋ Ludhiana Times. ਕੈਮਰਾ ਬਲਵਿੰਦਰ ਦੇ ਨਾਲ ਮੈਂ ਪ੍ਰਭਲੀਨ ਕੌਰ।